Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਔਰਤਾਂ ਨੂੰ ਹਰੇਕ ਮਹੀਨੇ ਮਿਲੇਗਾ ਇੱਕ ਇੱਕ ਹਜ਼ਾਰ ਰੁਪਇਆ, ਸੀਐਮ bhagwant mann ਨੇ ਕਰਤਾ ਨਵਾਂ ਐਲਾਨ। ਪੰਜਾਬ ਸਰਕਾਰ ਨੇ ਲਿਆ ਨਵਾਂ ਫੈਸਲਾ, ਪੰਜਾਬ 'ਚ ਝੋਨੇ ਦੀ ਪੂਸਾ ਚੁਤਾਲੀ ਕਿਸਮ ਦੀ ਕਾਸ਼ਤ ਤੇ ਲਾਈ ਪਾਬੰਦੀ। ਪੰਜਾਬ 'ਚ ਹਥਿਆਰਾਂ ਹਿੰਸਾ ਵਾਲੇ ਗੀਤਾਂ ਨੂੰ ਲੈ ਕੇ ਹੋਵੇਗੀ ਕਾਰਵਾਈ, ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਦਿੱਤੇ ਹੁਕਮ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਛੇ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਾ ਏਐਸਆਈ ਕੀਤਾ ਕਾਬੂ। ਹਾਈ ਕੋਰਟ ਵੱਲੋਂ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਵੱਡੀ ਰਾਹਤ, ਪੰਜ ਜੂਨ ਤੱਕ ਦਿੱਤੀ ਅੰਤਰਿਮ ਜ਼ਮਾਨਤ। ਮੌਸਮ ਲੈ ਕੇ ਵੱਡਾ ਅਲਰਟ ਜਾਰੀ, ਇਹਨਾਂ ਖੇਤਰਾਂ 'ਚ ਚੌਕਸੀ ਲਈ ਐਡਵਾਈਜ਼ਰੀ ਜਾਰੀ। ਰਾਜਾ ਵੜਿੰਗ ਦੇ ਕਰੀਬੀ ਆਪ 'ਚ ਹੋਏ ਸ਼ਾਮਿਲ, ਸੀਐਮ bhagwant mann ਦੀ ਅਗਵਾਈ 'ਚ ਹੋਈ ਜੁਆਇਨਿੰਗ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪੰਜਾਬ ਦੀਆਂ ਔਰਤਾਂ ਲਈ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਅਕਤੂਬਰ ਤੱਕ ਅਸੀਂ ਸੱਤਰ ਫੀਸਦੀ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚਦਾ ਕਰ ਦੇਣਾ ਹੈ, ਜਿਸ ਤੋਂ ਬਾਅਦ ਪੰਜਾਬ ਵਿੱਚ ਕਰੀਬ ਛੇ ਲੱਖ ਟਿਊਬਵੈੱਲ ਬੰਦ ਹੋ ਜਾਣਗੇ। ਫਿਰ ਸਰਕਾਰ ਦੇ ਕਰੀਬ ਪੰਜ ਹਜ਼ਾਰ ਤੋਂ ਛੇ ਹਜ਼ਾਰ ਕਰੋੜ ਰੁਪਏ ਬਚਣਗੇ। ਸੀਐਮ ਮਾਨ ਨੇ ਕਿਹਾ ਕਿ ਇਸ ਪੈਸਿਆਂ ਨਾਲ ਅਸੀਂ ਆਪਣੀਆਂ ਮਾਵਾਂ ਅਤੇ ਭੈਣਾਂ ਨੂੰ ਇੱਕ ਹਜ਼ਾਰ ਰੁਪਏ ਹਰ ਮਹੀਨੇ ਦੇਵਾਂਗੇ ਅਤੇ ਉਹਨਾਂ ਕਿਹਾ ਕਿ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋਈਏ। ਜੇ ਮੈਂ ਵੈਸੇ ਹੀ ਸਕੀਮ ਸ਼ੁਰੂ ਕਰਨੀ ਹੁੰਦੀ ਤਾਂ ਮੈਂ ਵੋਟਾਂ ਤੋਂ ਪਹਿਲਾਂ ਸ਼ੁਰੂ ਕਰ ਦਿੰਦਾ ਅਤੇ ਵੋਟਾਂ ਤੋਂ ਬਾਅਦ ਬੰਦ ਕਰ ਦਿੰਦਾ। ਉਹਨਾਂ ਨੇ ਕਿਹਾ ਕਿ ਜਦੋਂ ਸਕੀਮ ਚੱਲੂਗੀ, ਸਾਰੀ ਜ਼ਿੰਦਗੀ ਇਹ ਸਕੀਮ ਲਾਗੂ ਹੀ ਰਹੇਗੀ। ਜਿਵੇਂ ਬਿਜਲੀ ਦਾ ਬਿੱਲ ਗਰਮੀ ਹੋਵੇ ਜਾਂ ਸਰਦੀ ਜ਼ੀਰੋ ਆਉਂਦਾ ਹੈ, ਉਵੇਂ ਹੀ ਇਹ ਗਰੰਟੀ ਹਮੇਸ਼ਾ ਚੱਲਦੀ ਰਹੇਗੀ। ਉਹਨਾਂ ਨੇ ਕਿਹਾ ਕਿ ਅਸੀਂ ਪਿਛਲੇ ਦੋ ਸਾਲਾਂ ਵਿੱਚ ਤਰਤਾਲੀ ਹਜ਼ਾਰ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇ ਚੁੱਕੇ ਹਾਂ। ਅੱਠ ਸੌ ਉਨੱਤੀ ਮੁਹੱਲਾ ਕਲੀਨਿਕ ਖੋਲ੍ਹੇ ਹਨ, ਜਿਸ ਵਿੱਚ ਹੁਣ ਤੱਕ ਕਰੀਬ ਡੇਢ ਕਰੋੜ ਲੋਕ ਮੁਫਤ ਇਲਾਜ ਕਰਵਾ ਚੁੱਕੇ ਹਨ। ਦਿਨੋਂ ਦਿਨ ਡਿੱਗ ਰਿਹਾ ਧਰਤੀ ਹੇਠਲੇ ਪਾਣੀ ਦਾ ਪੱਧਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਜੇਕਰ ਧਰਤੀ ਹੇਠਲੇ ਪਾਣੀ ਨੂੰ ਨਾ ਬਚਾਇਆ ਗਿਆ ਤਾਂ ਪੰਜਾਬ 'ਚ ਵੱਡਾ ਸੰਕਟ ਪੈਦਾ ਹੋ ਸਕਦਾ ਹੈ। ਇਸ ਦੇ ਮੱਦੇਨਜ਼ਰ ਪੰਜਾਬ ਸਰਕਾਰ ਨੇ ਝੋਨੇ ਦੀ ਲੰਬੀ ਮਿਆਦ ਵਾਲੀ ਪੂਸਾ ਚੁਤਾਲੀ ਕਿਸਮ ਦੀ ਕਾਸ਼ਤ ਤੇ ਪਾਬੰਦੀ ਲਗਾਉਣ ਦਾ ਫੈਸਲਾ ਕੀਤਾ ਹੈ, ਜੋ ਕਿ ਨਰਸਰੀ ਦੀ ਬਿਜਾਈ ਤੋਂ ਲੈ ਕੇ ਅਨਾਜ ਦੀ ਕਟਾਈ ਤੱਕ ਇੱਕ ਸੌ ਪਚਵੰਜਾ ਤੋਂ ਲੈ ਕੇ ਇੱਕ ਸੌ ਸੱਠ ਦਿਨ ਲੈਂਦੀ ਹੈ। ਸੂਬਾ ਸਰਕਾਰ ਚਾਹੁੰਦੀ ਹੈ ਕਿ ਕਿਸਾਨ ਪੀ ਆਰ ਇੱਕ ਸੌ ਛੱਬੀ ਬੀਜਣ, ਜੋ ਲਗਭਗ ਇੱਕ ਸੌ ਪੱਚੀ ਦਿਨਾਂ ਵਿੱਚ ਪੱਕ ਜਾਂਦੀਆਂ ਹਨ ਅਤੇ ਘੱਟ ਪਾਣੀ ਦੀ ਖਪਤ ਕਰਦੀਆਂ ਹਨ। ਪੰਜਾਬ ਸਰਕਾਰ ਨੇ ਝੋਨੇ ਦੀ ਬਿਜਾਈ ਲਈ ਗਿਆਰਾਂ ਜੂਨ ਦਾ ਦਿਨ ਤੈਅ ਕੀਤਾ ਹੈ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕਿਸਾਨਾਂ ਨੂੰ ਗਿਆਰਾਂ ਜੂਨ ਨੂੰ ਝੋਨਾ ਬੀਜਣ ਦੀ ਅਪੀਲ ਕੀਤੀ ਹੈ। ਇਸ ਵਾਰ ਝੋਨੇ ਦੀ ਬਿਜਾਈ ਦੋ ਪੜਾਵਾਂ ਵਿੱਚ ਕੀਤੀ ਜਾਵੇਗੀ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਨੇ ਨੋਟੀਫਿਕੇਸ਼ਨ ਵਿੱਚ ਕਿਹਾ ਕਿ ਜੇਕਰ ਕਿਸਾਨ ਸਿੱਧੀ ਬਿਜਾਈ ਕਰਨਾ ਚਾਹੁੰਦੇ ਹਨ ਤਾਂ ਉਹ ਪੰਦਰਾਂ ਮਈ ਤੋਂ ਸ਼ੁਰੂ ਕਰ ਸਕਦੇ ਹਨ। ਪੰਜਾਬ ਵਿੱਚ ਹਥਿਆਰਾਂ ਅਤੇ ਹਿੰਸਾ ਦੀ ਵਡਿਆਈ ਕਰਨ ਵਾਲੇ ਗੀਤਕਾਰਾਂ ਤੇ ਹੁਣ ਹਾਈ ਕੋਰਟ ਦੀ ਤਲਵਾਰ ਲਟਕ ਗਈ ਹੈ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਅਜਿਹੇ ਗੀਤਾਂ ਦੀ ਸੂਚੀ ਤਿਆਰ ਕਰਕੇ ਪੇਸ਼ ਕਰਨ ਦੇ ਹੁਕਮ ਦਿੱਤੇ ਹਨ। ਇਸ ਦੇ ਨਾਲ ਹੀ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਅਜਿਹੇ ਗੀਤਾਂ ਦੇ ਮਾਮਲੇ 'ਚ ਕਿੰਨੀਆਂ ਐਫ ਆਈ ਆਰਾਂ ਦਰਜ ਕੀਤੀਆਂ ਗਈਆਂ ਹਨ, ਇਸ ਦਾ ਬਿਊਰਾ ਅਗਲੀ ਸੁਣਵਾਈ ਵਿੱਚ ਸੌਂਪਿਆ ਜਾਵੇ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਹੁਣ ਇਸ ਮਾਮਲੇ ਵਿੱਚ ਕੇਂਦਰ ਨੂੰ ਸ਼ਾਮਿਲ ਕਰਕੇ ਸਖਤ ਕਾਰਵਾਈ ਕੀਤੀ ਜਾਵੇਗੀ। ਪਟੀਸ਼ਨ ਦਾਇਰ ਕਰਦੇ ਹੋਏ ਫਾਜ਼ਿਲਕਾ ਨਿਵਾਸੀ ਗੁਰਭੇਜ ਸਿੰਘ ਨੇ ਆਪਣੇ ਖਿਲਾਫ ਪੱਚੀ ਮਾਰਚ ਨੂੰ ਕਤਲ ਦੀ ਕੋਸ਼ਿਸ਼ ਅਤੇ ਹੋਰ ਧਾਰਾਵਾਂ ਤਹਿਤ ਦਰਜ ਐਫ ਆਈ ਆਰ ਵਿੱਚ ਅਗਾਊਂ ਜ਼ਮਾਨਤ ਦੀ ਮੰਗ ਕੀਤੀ ਸੀ। ਪਟੀਸ਼ਨਰ ਨੇ ਕਿਹਾ ਕਿ ਉਸ ਤੇ ਉਸ ਦੇ ਸਾਥੀਆਂ ਤੇ ਸ਼ਿਕਾਇਤਕਰਤਾ ਤੇ ਅੰਨ੍ਹੇਵਾਹ ਗੋਲੀਆਂ ਚਲਾਉਣ ਦਾ ਦੋਸ਼ ਹੈ। ਜਦੋਂ ਇਹ ਮਾਮਲਾ ਸੁਣਵਾਈ ਲਈ ਆਇਆ ਤਾਂ ਡੀ ਜੀ ਪੀ ਨੇ ਕਿਹਾ ਕਿ ਪੰਜਾਬ ਸਰਕਾਰ ਇਹਨਾਂ ਗੀਤਾਂ ਤੇ ਪਾਬੰਦੀ ਲਗਾਉਣ ਲਈ ਕੋਈ ਕਾਰਵਾਈ ਨਹੀਂ ਕਰ ਸਕਦੀ। ਇਹ ਕੰਮ ਸੈਂਸਰ ਬੋਰਡ ਦਾ ਹੈ ਤੇ ਪੰਜਾਬ ਦੇ ਅਧਿਕਾਰ ਖੇਤਰ ਤੋਂ ਬਾਹਰ ਹੈ। ਹਾਈ ਕੋਰਟ ਨੇ ਕਿਹਾ ਕਿ ਇਹਨਾਂ ਗੀਤਾਂ ਤੇ ਪਾਬੰਦੀ ਲਗਾਉਣ ਦੇ ਨਾਲ-ਨਾਲ ਅਦਾਲਤੀ ਹੁਕਮਾਂ ਦੇ ਬਾਵਜੂਦ ਅਜਿਹੇ ਗੀਤ ਲਿਆਉਣ ਵਾਲਿਆਂ ਖਿਲਾਫ ਕਾਰਵਾਈ ਕਰਨੀ ਵੀ ਜ਼ਰੂਰੀ ਹੈ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਹਨਾਂ ਗੀਤਾਂ ਦੀ ਸੂਚੀ ਸੌਂਪਣ ਦੇ ਹੁਕਮ ਦਿੱਤੇ ਹਨ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਦੌਰਾਨ ਥਾਣਾ ਲਹਿਰਾ ਸਿਟੀ, ਜ਼ਿਲ੍ਹਾ ਸੰਗਰੂਰ ਵਿਖੇ ਤਾਇਨਾਤ ਇੱਕ ਸਹਾਇਕ ਸਬ ਇੰਸਪੈਕਟਰ ਰਾਜਵਿੰਦਰ ਸਿੰਘ ਨੂੰ ਛੇ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਉਪਰੋਕਤ ਮੁਲਜ਼ਮ ਨੂੰ ਲਹਿਰਾ ਸ਼ਹਿਰ ਦੇ ਵਾਸੀ ਅਨੂਪ ਸਿੰਘ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਕੋਲ ਪਹੁੰਚ ਕਰਕੇ ਦੱਸਿਆ ਹੈ ਕਿ ਉਸ ਦੀ ਰਿਸ਼ਤੇਦਾਰ ਪਰਵਿੰਦਰ ਦੇਵੀ ਪਿੰਡ ਗਾਗਾ ਵਿਖੇ ਕਿਰਾਏ ਤੇ ਰਹਿ ਰਹੀ ਸੀ। ਉਸਨੇ ਆਪਣੇ ਮਕਾਨ ਮਾਲਕ ਰਾਕੇਸ਼ ਜਿੰਦਲ ਵਿਰੁੱਧ ਦੁਰਵਿਵਹਾਰ ਖਿਲਾਫ ਥਾਣਾ ਲਹਿਰਾ ਸਿਟੀ ਵਿਖੇ ਸ਼ਿਕਾਇਤ ਦਰਜ ਕਰਵਾਈ ਸੀ। ਉਕਤ ਮੁਲਜ਼ਮ ਏਐਸਆਈ ਉਸ ਦੀ ਗੱਲ ਨਹੀਂ ਸੁਣ ਰਿਹਾ ਸੀ ਅਤੇ ਇਸ ਦੌਰਾਨ ਮਕਾਨ ਮਾਲਕ ਨੇ ਘਰ ਦੇ ਉਸ ਹਿੱਸੇ ਨੂੰ ਤਾਲਾ ਲਗਾ ਦਿੱਤਾ ਜਿੱਥੇ ਉਸ ਦਾ ਸਮਾਨ ਪਿਆ ਸੀ ਅਤੇ ਜਦੋਂ ਉਸਨੇ ਏਐਸਆਈ ਕੋਲ ਪਹੁੰਚ ਕੀਤੀ ਤਾਂ ਉਸਨੇ ਕਿਰਾਏਦਾਰ ਪਰਵਿੰਦਰ ਦੇਵੀ ਨੂੰ ਕਿਰਾਏ ਦੀ ਰਿਹਾਇਸ਼ ਤੋਂ ਉਸਦਾ ਸਮਾਨ ਚੁਕਵਾਉਣ ਬਦਲੇ ਅੱਠ ਹਜ਼ਾਰ ਰੁਪਏ ਰਿਸ਼ਵਤ ਦੀ ਮੰਗ ਕੀਤੀ ਅਤੇ ਉਸ ਕੋਲੋਂ ਦੋ ਹਜ਼ਾਰ ਰੁਪਏ ਲੈ ਲਏ। ਅਤੇ ਬੁਲਾਰੇ ਨੇ ਦੱਸਿਆ ਕਿ ਇਸ ਸ਼ਿਕਾਇਤ ਦੀ ਮੁੱਢਲੀ ਪੜਤਾਲ ਉਪਰੰਤ ਵਿਜੀਲੈਂਸ ਬਿਊਰੋ ਦੀ ਟੀਮ ਨੇ ਜਾਲ ਵਿਛਾ ਕੇ ਐਸਆਈ ਰਾਜਵਿੰਦਰ ਸਿੰਘ ਨੂੰ ਦੋ ਸਰਕਾਰੀ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਤੋਂ ਛੇ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ ਅਤੇ ਅੱਜ ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਵੱਡੀ ਰਾਹਤ ਮਿਲੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਸਾਧੂ ਸਿੰਘ ਧਰਮਸੋਤ ਨੂੰ ਅੰਤਰਿਮ ਜ਼ਮਾਨਤ ਦੇ ਦਿੱਤੀ ਹੈ। ਹਾਈ ਕੋਰਟ ਨੇ ਪੰਜ ਜੂਨ ਤੱਕ ਧਰਮਸੋਤ ਨੂੰ ਜ਼ਮਾਨਤ ਦਿੱਤੀ ਹੈ। ਧਰਮਸੋਤ ਨੂੰ ਛੇ ਜੂਨ ਨੂੰ ਮੁੜ ਤੋਂ ਸਰੈਂਡਰ ਕਰਨਾ ਹੋਵੇਗਾ। ਸਾਬਕਾ ਮੰਤਰੀ ਹੁਣ ਲੋਕ ਸਭਾ ਚੋਣਾਂ ਦੌਰਾਨ ਪ੍ਰਚਾਰ ਕਰ ਸਕਣਗੇ। ਦੱਸ ਦਈਏ ਕਿ ਧਰਮਸੋਤ ਕਈ ਮਾਮਲਿਆਂ ਵਿੱਚ ਘਿਰੇ ਹੋਏ ਹਨ। ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਵੀ ਦਰਜ ਹੈ। ਵਾਨਕ ਘੋਟਾਲੇ ਤੇ ਸਕਾਲਰਸ਼ਿਪ ਘੋਟਾਲੇ ਦੇ ਵੀ ਇਲਜ਼ਾਮ ਲੱਗੇ ਹਨ। ਦੇਸ਼ ਦੇ ਕਈ ਹਿੱਸਿਆਂ ਵਿੱਚ ਬੇਹੱਦ ਗਰਮੀ ਪੈ ਰਹੀ ਹੈ, ਪਰ ਸਮੇਂ-ਸਮੇਂ ਤੇ ਮੌਸਮ ਵਿੱਚ ਬਦਲਾਅ ਹੋ ਰਿਹਾ ਹੈ ਅਤੇ ਬਾਰਿਸ਼ ਦੇ ਨਾਲ-ਨਾਲ ਧੂੜ ਭਰੀ ਹਨੇਰੀ ਵੀ ਚੱਲ ਰਹੀ ਹੈ। ਅਤੇ ਹੁਣ ਮੌਸਮ ਵਿਭਾਗ ਅਨੁਸਾਰ ਅੱਜ ਤੋਂ ਲੈ ਕੇ ਸੋਲਾਂ ਮਈ ਤੱਕ ਪੂਰਬੀ ਅਤੇ ਮੱਧ ਭਾਰਤ ਵਿੱਚ ਮੀਂਹ ਪੈ ਸਕਦਾ ਹੈ। I am D ਦੇ ਅਨੁਸਾਰ ਸੋਲਾਂ ਮਈ ਨੂੰ ਪੱਛਮੀ ਉੱਤਰ ਪ੍ਰਦੇਸ਼, ਦੱਖਣੀ ਹਰਿਆਣਾ ਅਤੇ ਪੱਛਮੀ ਰਾਜਸਥਾਨ ਵਿੱਚ ਗਰਮੀ ਦੀ ਲਹਿਰ ਫਿਰ ਹਾਵੀ ਹੋਵੇਗੀ। ਮੌਸਮ ਵਿਭਾਗ ਨੇ ਇਹ ਵੀ ਸੰਕੇਤ ਦਿੱਤਾ ਹੈ ਕਿ ਉੱਤਰੀ ਪਾਕਿਸਤਾਨ ਵਿੱਚ ਇੱਕ ਚੱਕਰਵਰਤੀ ਸਰਕੂਲੇਸ਼ਨ ਵਿੱਚ ਇੱਕ ਪੱਛਮੀ ਗੜਬੜੀ ਮੌਜੂਦ ਹੈ। ਇਸ ਤੋਂ ਇਲਾਵਾ ਦੱਖਣੀ ਰਾਜਸਥਾਨ ਅਤੇ ਪੱਛਮੀ ਉੱਤਰ ਪ੍ਰਦੇਸ਼ ਵਿੱਚ ਹੇਠਲੇ ਪੱਧਰ ਤੇ ਵੀ ਅਜਿਹਾ ਹੀ ਮੌਸਮ ਚੱਲ ਰਿਹਾ ਹੈ। ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਹਨ, ਸਿਆਸੀ ਮਾਹੌਲ ਭਖਦਾ ਨਜ਼ਰ ਆ ਰਿਹਾ ਹੈ। ਉਮੀਦਵਾਰਾਂ ਵੱਲੋਂ ਪਾਰਟੀ ਬਦਲੇ ਜਾਣ ਦਾ ਸਿਲਸਿਲਾ ਜਾਰੀ ਹੈ। ਹਰੇਕ ਪਾਰਟੀ ਆਪਣੇ ਵੱਲੋਂ ਚੋਣ ਪ੍ਰਚਾਰ ਲਈ ਪੂਰਾ ਜ਼ੋਰ ਲਗਾ ਰਹੀ ਹੈ। ਇਸ ਸਭ ਦੇ ਦਰਮਿਆਨ ਸਿਆਸਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਰਾਜਾ ਵੜਿੰਗ ਦੇ ਕਰੀਬੀ ਰਿਸ਼ਤੇਦਾਰ ਅਰਸ਼ ਸੱਚਰ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਹਨ। ਸੀਐਮ ਮਾਨ ਦੀ ਅਗਵਾਈ ਵਿੱਚ ਉਹਨਾਂ ਨੂੰ ਪਾਰਟੀ ਵਿੱਚ ਜੁਆਇਨ ਕਰਵਾਇਆ ਗਿਆ ਹੈ। ਫਰੀਦਕੋਟ ਵਿੱਚ ਆਮ ਆਦਮੀ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ ਤੇ ਦੂਜੇ ਪਾਸੇ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਹੈ। ਸੀਐਮ ਮਾਨ ਵੱਲੋਂ ਉਹਨਾਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਕਰਵਾਇਆ ਗਿਆ ਹੈ। ਦੱਸ ਦਈਏ ਕਿ ਪੰਜਾਬ ਵਿੱਚ ਇੱਕ ਜੂਨ ਨੂੰ ਵੋਟਾਂ ਪੈਣੀਆਂ ਹਨ ਅਤੇ ਚਾਰ ਜੂਨ ਨੂੰ ਨਤੀਜੇ ਸਾਹਮਣੇ ਆਉਣਗੇ। ਇਸ ਵਾਰ ਕਿਹੜੀ ਪਾਰਟੀ ਬਾਜੀ ਮਾਰੇਗੀ, ਇਹ ਤਾਂ ਨਤੀਜੇ ਆਉਣ ਦੇ ਬਾਅਦ ਹੀ ਪਤਾ ਲੱਗ ਸਕੇਗਾ।
ਆ ਇੱਕ ਹੋਰ ਹੈ, ਉਹ ਬਿੱਟੂ, ਉਹ ਸਰਕਾਰੀ ਘਰ 'ਚ ਹੀ ਰਹੀ ਗਿਆ ਦਸ ਸਾਲ। ਹੁਣ ਜੁਰਮਾਨਾ ਲਿਆ ਉਹ ਤੋਂ ਵੀ ਇੱਕ ਕਰੋੜ ਚੁਰਾਸੀ ਲੱਖ ਜਮ੍ਹਾਂ ਕਰਾ, ਤੂੰ ਸਰਕਾਰੀ ਘਰ 'ਚ ਕਿਵੇਂ ਰਹਿ ਸਕਦਾ ਬਿਨਾਂ ਪੈਸੇ ਦਿੱਤੇ? ਦੇਖੋ ਜੀ, ਆਪਾਂ ਨੇ ਕਹਿਤਾ ਵੀ ਪੈਸੇ ਜਮ੍ਹਾਂ ਕਰਾ ਤਾਂ ਆਪਦੇ ਕਾਗਜ਼ ਭਰੀ। ਉਹ ਹੁਣ ਕਹਿੰਦਾ ਕਹਿੰਦਾ ਮੈਂ ਭਾਜਪਾ ਦੇ ਦਫ਼ਤਰ 'ਚ ਰਹਿਣਾ, ਮੈਂ ਗੱਦੇ ਤੇ ਸੌਣਾ। ਉਹ ਮੈਂ ਕਿਹਾ ਇੱਥੇ ਫੁੱਟਪਾਥ ਵਾਲਿਆਂ ਦੀ ਜ਼ਿੰਦਗੀ ਦੇਖੀ ਹੈ ਕਦੇ, ਗੱਦੇ ਤੇ ਸੌਣਾ? ਸੋ ਵੀਰੋ, ਇਹਨਾਂ ਸਾਰਿਆਂ ਨੂੰ ਕੁਛ ਨਹੀਂ, ਇਹਨਾਂ ਨੇ ਆਪਦੀਆਂ ਪਾਰਟੀਆਂ ਬਦਲੀਆਂ ਨੇ, ਜਿੱਧਰੋਂ ਮੌਕਾ ਮਿਲਦਾ ਉੱਧਰ ਹੀ ਹੋ ਜਾਂਦੇ ਨੇ। ਸੋ ਇਹ ਦੋਜੀਆਂ ਦੇ ਮੋਟਰਸਾਈਕਲ ਵਰਗੇ ਨੇ, ਕੋਈ ਸਟੈਂਡ ਨਹੀਂ ਹੁੰਦਾ ਉਹਦੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉੱਧਰ ਨੂੰ ਹੀ ਖੜ ਜਾਂਦਾ ਉਹ, ਕਿਉਂਕਿ ਦੋਨੇ ਪਾਸੇ ਢੋਲੀਆਂ ਜਿਹੀਆਂ ਲੱਗੀਆਂ ਹੁੰਦੀਆਂ ਨਾ। ਸੋ ਇਸ ਕਰਕੇ ਇਹਨਾਂ ਤੇ ਕੋਈ ਯਕੀਨ ਨਾ ਕਰਿਓ, ਇਹਨਾਂ ਤੇ ਨਾ ਯਕੀਨ ਕਰਿਓ। ਆਪਾਂ ਰਲ ਕੇ ਆਪਾਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ। ਆਪਣੇ ਆਪਣੇ ਰੰਗ ਪੰਜਾਬ ਦੇ ਵਿੱਚ ਆਪਣੇ ਹਿੱਸੇ ਦਾ ਰੰਗ ਭਰੋ ਤਾਂ ਕਿ ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ। ਸੋ ਵੀਰੋ, ਇਹ ਤੁਹਾਡਾ ਆਹੀ ਪਿਆਰ ਹੈ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ, ਜਿਹੜਾ ਮੈਨੂੰ ਥਕਾਵਟ ਨਹੀਂ ਹੋਣ ਦਿੰਦਾ। ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਉਸ ਕੁਰਸੀ ਤੇ ਬੈਠ ਕੇ ਵੱਡਿਆਂ ਵੱਡਿਆਂ ਦਿਮਾਗ ਖਰਾਬ ਹੋ ਜਾਂਦੇ ਨੇ। ਸਵਾ ਦੋ ਸਾਲ ਹੋ ਗਏ, ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ? ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ, ਆਹ ਫਰਕ ਹੈ ਬਸ। ਸੁਖਬੀਰ ਬਾਦਲ ਕਹਿੰਦਾ, ਸੁਖਬੀਰ ਬਾਦਲ ਕਹਿੰਦਾ ਕਹਿੰਦਾ ਖੇਤਰੀ ਪਾਰਟੀ ਆ। ਹੁਣੇ ਹੁਣੇ ਉਹਨਾਂ ਦੇ ਮਿੰਨਤਾਂ ਕਰਕੇ ਹਟੇ ਨੇ ਭਾਜਪਾ ਵਾਲਿਆਂ ਦੀਆਂ ਵੀ ਸਾਡੇ ਨਾਲ ਸਮਝੌਤਾ ਕਰ ਲਓ। ਕਹਿੰਦੇ ਅਸੀਂ ਨਹੀਂ ਕਰਦੇ, ਤੁਸੀਂ ਸਾਨੂੰ ਵੀ ਡੋਬੋਗੇ, ਤੁਹਾਡਾ ਜਿਹੜਾ ਹਾਲ ਹੈ ਤੁਸੀਂ ਨਾਲ ਸਾਨੂੰ ਡੋਬੋਗੇ। ਸੋ ਵੀਰੋ, ਇਹ ਨਾ ਜਿਹੜੀ ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਹੈ, ਇਹ ਕੱਛੂ ਤੇ ਕੱਛੂ ਤੇ ਚੂਹੇ ਦੀ ਦੋਸਤੀ ਵਾਲਾ ਹੈ। ਕੱਛੂ ਤੇ ਚੂਹੇ ਦੀ ਦੋਸਤੀ ਹੋ ਗਈ, ਕੱਛੂ ਕੁੰਮੇ ਤੇ ਚੂਹੇ ਦੀ। ਕਹਿੰਦੇ ਯਾਰ ਆਪਾਂ ਨਾਲ ਹੀ ਰਿਹਾ ਕਰਾਂਗੇ ਇਕੱਠੇ। ਦੋਨਾਂ ਨੇ ਇੱਕ ਦੂਜੇ ਨਾਲ ਪੂਛਾਂ ਬੰਨ੍ਹ ਲਈਆਂ, ਕਹਿੰਦੇ ਇਕੱਠੇ ਰਿਹਾ ਕਰਾਂਗੇ। ਥੋੜੀ ਜਿਹੀ ਗਰਮੀ ਹੋਈ, ਕੱਛੂ ਨੂੰ ਗਰਮੀ ਲੱਗੀ, ਉਹਨੇ ਇਹ ਤਾਂ ਦੇਖਿਆ ਨਹੀਂ ਮੇਰੇ ਪਿੱਛੇ ਚੂਹਾ ਬੰਨਿਆ ਹੋਇਆ, ਟੋਬੇ ਦੇ ਵਿੱਚ ਵੜ ਗਿਆ ਥੱਲੇ।
ਉਹ ਡੁੱਬ ਕੇ ਚੂਹਾ ਮਰ ਗਿਆ ਜੀ, ਚੂਹਾ ਮਰ ਗਿਆ। ਘੰਟੇ ਕੁ ਬਾਅਦ ਜਦੋਂ ਕੱਛੂ ਬਾਹਰ ਆਇਆ ਕਿ ਬਾਹਰ ਆ ਗਏ, ਹੁਣ ਚਲੋ ਗਰਮੀ ਘਟ ਗਈ, ਤਾਂ ਤਾਂ ਇੱਕ ਬਾਜ ਫਿਰਦਾ ਸੀ, ਉਹਨੇ ਦੇਖਿਆ ਵੀ ਚੂਹਾ ਮਰਿਆ ਪਿਆ। ਉਹਨੇ ਮਾਰੀ ਝਪੱਟ ਆਪਣੇ ਪੰਜਿਆਂ ਨਾਲ, ਚੂਹਾ ਚੱਕ ਲਿਆ, ਨਾਲ ਕੱਛੂ ਚੱਕਿਆ ਗਿਆ ਕਿਉਂਕਿ ਬੰਨਿਆ ਹੋਇਆ ਸੀ ਨਾਲ। ਉਹ ਦੋ ਸੌ ਮੀਟਰ ਤੋਂ ਕੱਛੂ ਡਿੱਗਿਆ, ਜੋ ਕਿ ਕੱਛੂ ਮਰ ਗਿਆ। ਸੋ ਵੀਰੋ, ਇਹ ਇੱਕ ਦੂਜੇ ਨੂੰ ਡੋਬਣ ਵਾਲੇ ਨੇ, ਇਹ ਫੈਸਲਾ ਕਰ ਲੈਣ ਕੱਛੂ ਕੌਣ ਹੈ ਤੇ ਚੂਹਾ ਕੌਣ ਹੈ। ਇੰਨਾ ਪਤਾ ਮਰਨਾ ਦੋਨਾਂ ਨਹੀਂ ਹੈ ਬਸ।
ਬਾਈ ਜਿਹੜੀ ਕੋਠੀ ਆ ਉਹ ਤਾਂ ਗਿਣੀ ਮਿਣੀ ਸਾਜ਼ਿਸ਼ ਹੈ। ਜੇ ਖਾਲੀ ਕਰਾਉਣੀ ਸੀ ਤਾਂ ਢਾਈ ਸਾਲ ਪਹਿਲਾਂ ਕਰਾਉਂਦਾ ਭਗਵੰਤ ਸਿੰਘ ਮਾਨ। ਉਹਨੇ ਆਖਿਆ ਯਾਰ ਬਿੱਟੂ ਜਿਤਾਓ ਕਿਵੇਂ ਨਾ ਕਿਵੇਂ, ਇਹ ਕਿਵੇਂ ਨਾ ਕਿਵੇਂ ਕੋਈ ਬਣਾਓ ਐਸਾ ਮਾਹੌਲ। ਪਰ ਮਾਹੌਲ ਬਣਿਆ ਇਸ ਕਰਕੇ ਨਹੀਂ ਕਿ ਬਿੱਟੂ ਕੋਲੇ ਤਾਂ ਆਲਰੇਡੀ ਤਿੰਨ ਘਰ ਹੈ ਔਰ ਉਹਨੇ ਰੁਪਈਆ ਆਲਰੇਡੀ ਸਰਕਾਰੀ ਫੀਸ ਉਹਨੇ ਕੋਈ ਭਰੀ ਨਹੀਂ ਅੱਜ ਤੱਕ। ਫਿਰ ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਭਰਾਵਾ, ਇਹਦਾ ਮਤਲਬ ਤੂੰ ਕਿਸੇ ਨਾਲ ਰਿਸ਼ਤਾ ਕਾਇਮ ਕੀਤਾ ਹੀ ਨਹੀਂ, ਨਾ ਹੀ ਕਿਸੇ ਦਾ ਤੂੰ ਟੈਲੀਫੋਨ ਚੱਕਿਆ। ਤੈਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਸਾਡੇ ਘਰੇ ਆ ਕੇ ਰਹਿ ਪਾ। ਮੈਨੂੰ ਤਾਂ ਲੁਧਿਆਣੇ ਵਾਲਿਆਂ ਨੇ ਹੱਥ ਖੋਲ ਕੇ ਗੇਟ ਸੌ ਸੌ ਕੋਠੀਆਂ ਤੇ ਘਰ ਖੋਲ ਤੇ ਰਾਜੇ ਵੜਿੰਗ ਨੂੰ। ਮੈਨੂੰ ਤਾਂ ਘਰ ਵੀ ਲੈ ਲਿਆ, ਮੈਂ ਐਗਰੀਮੈਂਟ ਹੋ ਗਿਆ। ਅੱਜ ਐਗਰੀਮੈਂਟ ਤੁਹਾਡੇ ਸੋਸ਼ਲ ਮੀਡੀਆ ਤੇ ਤੁਹਾਨੂੰ ਸਾਰੇ ਚੈਨਲਾਂ ਨੂੰ ਭੇਜ ਦਿਆਂਗੇ।
ਵੜਿੰਗ ਸਾਹਿਬ, ਇੱਕ ਨਸ਼ੇ
ਰਵਨੀਤ ਬਿੱਟੂ ਨੇ ਤੁਹਾਡੇ ਤੇ ਸਵਾਲ ਖੜੇ ਕੀਤੇ ਨੇ, ਉਹ ਕਹਿੰਦੇ ਕਿ ਤੁਹਾਡੇ ਕੋਲ ਬੱਸਾਂ ਦੀਆਂ ਬਾਡੀਆਂ ਦਾ ਪੈਸਾ ਬਹੁਤ ਹੈ। ਕੀ ਲੱਗਦਾ ਜੀ?
ਨਹੀਂ, ਉਹਨੂੰ ਕਿਹਾ ਵੀ ਤੇਰਾ ਕੀ ਢਿੱਡ ਦੁਖਦਾ, ਮੇਰੇ ਕੋਲੇ ਜੇ ਪੈਸਾ ਹੈ ਤੇਰਾ ਕੀ ਢਿੱਡ ਦੁਖਦਾ? ਤੂੰ ਇਹ ਦੱਸ, ਤੂੰ ਇਹ ਦੱਸ ਵੀ ਇੱਕ ਕਰੋੜ ਤਰਾਸੀ ਲੱਖ ਕਿੱਥੋਂ ਲੈ ਕੇ ਆਏ? ਕਿਹੜੇ ਬੰਦੇ ਨੇ ਤੇਰੀ ਜ਼ਮੀਨ ਖਰੀਦੀ ਹੈ? ਕਿਹੜੇ ਬੰਦੇ ਇੱਕ ਕਿੱਥੋਂ ਆਇਆ? ਤੂੰ ਕਿਹਾ ਮੈਂ ਜ਼ਮੀਨ, ਕਿਹੜੀ ਜ਼ਮੀਨ ਗਹਿਣੇ ਕੀਤੀ ਹੈ? ਲਿਆ ਤੇਰਾ ਅਕਾਊਂਟ ਵਿਖਾ, ਔਰ ਉਹ ਜ਼ਮੀਨ ਦੀ ਕੀਮਤ ਕਿੰਨੀ ਸੀ ਸਰਕਾਰੀ ਤੇ ਤੂੰ ਇੰਨੇ ਪੈਸੇ ਕਿਵੇਂ ਅਰੇਂਜ ਕੀਤੇ? ਤੂੰ ਗੱਲ ਕਰ ਆਪਦੀ।
ਵੜਿੰਗ ਸਾਹਿਬ,
ਰਾਜਾ ਵੜਿੰਗ ਜਿਹੜੀਆਂ ਬੱਸਾਂ ਬੁੱਸਾਂ ਨਾ, ਮੇਰੇ ਬਾਰੇ ਤਾਂ ਬੱਸ ਦੇ ਡਰਾਈਵਰ ਨੂੰ ਤੇ ਕੰਡਕਟਰ ਨੂੰ ਸਰਕਾਰੀ ਬੱਸ 'ਚ ਚੜ੍ਹ ਕੇ ਪੁੱਛ ਲਓ। ਜੇ ਹਰੇਕ ਬੱਸ ਦਾ ਡਰਾਈਵਰ ਤੇ ਕੰਡਕਟਰ ਇਹ ਨਾ ਕਵੇ ਕਿ ਰਾਜੇ ਵੜਿੰਗ ਵਰਗਾ ਕੋਈ ਅੱਜ ਤੱਕ ਨਾ ਮੰਤਰੀ ਆਇਆ ਨਾ ਆਉਣਾ, ਫੇਰ ਗੱਲ ਕਰਾਂਗੇ। ਇਸੇ ਕਰਕੇ ਇਸੇ ਕਰਕੇ ਬਿੱਟੂ ਦੇ ਬੁੱਲਾਂ ਤੋਂ ਸਿੱਕਰੀ ਨਹੀਂ ਲੈ ਰਹੀ।
ਤੁਸੀਂ ਹੁਣੀ ਜ਼ਿਕਰ ਕਰ ਰਹੇ ਸੀ ਨਾ।
ਹਾਂ, ਉਹ ਤਾਂ ਆਮ ਆਦਮੀ ਪਾਰਟੀ ਮਸ਼ਹੂਰੀਆਂ ਦੀ ਸਰਕਾਰ ਹੈ। ਮੈਂ ਕਹਿੰਦਾ ਬੜਾ ਪੈਸਾ ਲਾਇਆ, ਤੁਹਾਨੂੰ ਨਹੀਂ ਕਿਸੇ ਨੂੰ ਦਿੱਤਾ, ਪਰ ਜਿਹੜੇ ਕੁਝ ਚੈਨਲ ਹੈਗੇ ਐ, ਕਈ ਤਾਂ ਚੈਨਲ, ਇੱਕ ਤਾਂ ਐਸਾ ਚੈਨਲ ਹੈ ਜਿਹਦੇ ਤਿੰਨ ਅੱਖਰਾਂ ਨਾਲ ਸ਼ੁਰੂ ਹੁੰਦਾ, ਉਹ ਪੀ ਤੋਂ ਉਹਦਾ ਨਾਂ ਹੈ। ਆਰ ਟੀ ਆਈ ਪਾ ਕੇ ਵੇਖ ਲਓ, ਕਰੋੜਾਂ ਰੁਪਿਆ ਲਟਾਤਾ, ਕਰੋੜਾਂ ਰੁਪਿਆ ਲਟਾਤਾ ਇਹੋ ਜਿਹੇ ਚੈਨਲਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ ਕਿ ਮੈਨੂੰ ਹੀ ਵਿਖਾਈ ਚੱਲੋ। ਇਹ ਇਹ ਕਿੱਥੋਂ ਆ ਰਿਹਾ ਪੈਸਾ? ਇਹ ਜਿਹੜਾ ਝੰਡੀਆਂ ਤੇ ਡੰਡਿਆਂ ਤੇ ਸਾਡੇ ਕੋਲ ਤਾਂ ਪੂਰਾ ਨਹੀਂ ਆ ਰਿਹਾ, ਕੌਣ ਦੇ ਰਿਹਾ ਹੈ? ਇਹ ਕਿਹੜੀ ਐਸੀ ਫੈਕਟਰੀ ਲਾਤੀ ਹੈ ਐਡੀ ਛੇਤੀ ਜਿਹੜੀ ਆਮ ਆਦਮੀ ਪਾਰਟੀ ਕੋਲੇ ਢਾਈ ਸਾਲਾਂ 'ਚ ਐਡੀ ਵੱਡੀ ਫੈਕਟਰੀ ਆ ਗਈ ਹੈ ਕਿ ਉਹਨੇ ਐਡਵਰਟਾਈਜ਼ਮੈਂਟ ਦੇ ਵੱਟ ਕੱਢ ਰਹੀ ਹੈ?
ਮਾਈਨਿੰਗ ਲਗਾਤਾਰ ਹੋ ਰਹੀ ਹੈ, ਪਰ ਕੋਈ ਸਰਕਾਰੀ ਖੱਡ ਲਾਟ ਨਹੀਂ ਹੈਗੀ।
ਸਰ,
ਔਰ ਇਹ ਫਿਰ ਮਾਈਨਿੰਗ ਤਾਂ ਹੀ ਹੋ ਰਹੀ ਆ, ਜਿਹੜਾ ਝੰਡਿਆਂ ਦੇ ਪੈਸੇ ਵੀ ਫਿਰ ਮਾਈਨਿੰਗ ਵਾਲੇ ਦਿੰਦੇ ਆ, ਝੰਡੀਆਂ ਦੇ। ਇਹ ਸਾਰਾ ਕੰਮ ਉੱਥੋਂ ਚੱਲ ਰਿਹਾ।
ਵੜਿੰਗ ਸਾਹਿਬ ਤੁਸੀਂ
ਕੈਪਟਨ ਅਮਰਿੰਦਰ ਸਿੰਘ ਨੂੰ ਸਟਾਰ ਪ੍ਰਚਾਰਕ ਐਲਾਨ ਦਿੱਤਾ ਜੀ, ਤੁਹਾਡੇ ਕਦੋਂ ਤੱਕ ਕਾਂਗਰਸ ਪਾਰਟੀ ਦੇ ਜਿਹੜੇ
ਬਹੁਤ ਚੰਗਾ ਹੋਇਆ ਵੀ ਸਟਾਰ ਪ੍ਰਚਾਰਕ। ਜੇ ਕੈਪਟਨ ਅਮਰਿੰਦਰ ਸਿੰਘ ਜਿੰਨੀਆਂ ਸੀਟਾਂ ਤੇ ਘੁੰਮੇਗਾ, ਇੱਕ ਗੇੜਾ ਲਾਏਗਾ, ਪੱਚੀ ਹਜ਼ਾਰ ਵੋਟ ਬੀਜੇਪੀ ਦੀ ਘਟ ਜਾ ਕਰੂਗੀ।
ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਆ ਰਹੇ ਨੇ, ਉਹ ਕਹਿ ਰਹੇ ਨੇ ਕਿ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਹੱਕ 'ਚ ਪ੍ਰਚਾਰ ਵੀ ਕਰ ਰਹੇ ਨੇ ਦੂਸਰੇ ਪਾਸੇ।
ਠੀਕ ਹੈ, ਹਰ ਬੰਦੇ ਨੂੰ ਹੱਕ ਹੈ, ਉਹ ਆਵੇ ਜੀ, ਜੀ ਸਦਕੇ ਆਵੇ, ਸਾਨੂੰ ਕੀ ਇਤਰਾਜ਼?
ਕੋਠੀ ਦਾ ਜ਼ਿਕਰ ਕੀਤਾ ਸੀ ਕਿ ਜਾਣ ਬੁੱਝ ਕੇ ਆਮ ਆਦਮੀ ਪਾਰਟੀ ਨੇ ਜਿਹੜੀ ਹੈ ਉਹ ਕੋਠੀ ਖਾਲੀ ਕਰਾਈ ਹੈ ਤਾਂ ਕਿ ਸਿੰਪਥੀ ਵੋਟ ਮਿਲ ਸਕੇ।
ਕਿਹਨੇ ਆਖ?
ਅਸੀਂ ਰਾਜਾ ਵੜਿੰਗਾ ਜੀ, ਅਸੀਂ ਤੁਹਾਨੂੰ ਵੀਹ ਸਾਲ ਬਣਾਉਣਾ ਪ੍ਰਧਾਨ, ਇੱਥੇ ਦਾ ਮੁੱਖ ਮੰਤਰੀ ਬਣਾਉਣਾ ਪੰਜਾਬ ਦਾ ਤੁਹਾਨੂੰ।
ਮਿਹਰਬਾਨੀ ਬਾਬਾ ਜੀ।
ਅੱਛਾ।
ਕੱਲ ਸਾਧ ਸੰਗਤ ਜੀ, ਮੈਨੂੰ ਕੱਲ ਦੇਰ ਰਾਤ ਇਹ ਨਹਿਰੀ ਪਟਵਾਰ ਯੂਨੀਅਨ ਜਲ ਸਰੋਤ ਵਿਭਾਗ ਪੰਜਾਬ ਦਾ ਇਹ ਮੰਗ ਪੱਤਰ ਮਿਲਿਆ। ਬੜੀ ਹੈਰਾਨੀ ਤੇ ਬੜਾ ਅਫਸੋਸ ਹੋਇਆ ਕਿ ਮੁਲਾਜ਼ਮ ਵੀਰ ਜਿਹੜੇ ਨਹਿਰੀ ਪਟਵਾਰੀ ਦੇ ਮੁਲਾਜ਼ਮ ਨੇ, ਜਿਨ੍ਹਾਂ ਦਾ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਜਿੰਨੇ ਵੀ ਆ ਸਾਡੀਆਂ ਨਹਿਰਾਂ ਨੇ, ਕੱਸੀਆਂ ਨੇ, ਰਜਬਾ ਨੇ, ਉਹਨਾਂ 'ਚ ਪਾਣੀ ਦੇ ਫਲੋ ਕਿੰਨਾ, ਕਿੰਨੇ ਪਰਸੈਂਟ ਹੈ, ਉਹਦੀ ਰਿਪੋਰਟ ਬਣਾ ਕੇ, ਗਰਾਊਂਡ ਰਿਪੋਰਟ, ਗਰਾਊਂਡ ਜ਼ੀਰੋ ਦੀ ਰਿਪੋਰਟ ਇਹਨਾਂ ਨੇ ਬਣਾ ਕੇ ਸਰਕਾਰ ਨੂੰ ਦੇਣੀ ਹੁੰਦੀ। ਇਹਨਾਂ ਨੇ ਜੋ ਸਹੀ ਹਾਲਾਤ ਸਨ ਕਿ ਨਹਿਰੀ ਪਾਣੀ ਦੇ ਹਾਲਾਤ ਬੜੇ ਪਤਲੇ ਆ, ਲੋਕਾਂ ਨੂੰ ਦਸ ਪਰਸੈਂਟ, ਵੱਧ ਤੋਂ ਵੱਧ ਪੰਦਰਾਂ ਪਰਸੈਂਟ ਪਾਣੀ ਪਹੁੰਚ ਰਿਹਾ, ਟੇਲਾਂ ਤੱਕ ਪਾਣੀ ਨਹੀਂ ਪਹੁੰਚ ਰਿਹਾ। ਇਹਨਾਂ ਨੇ ਜੋ ਸਹੀ ਰਿਪੋਰਟ ਸੀ ਉਹ ਬਣਾਈ ਤੇ ਇਹਨਾਂ ਨੇ ਸਰਕਾਰ ਨੂੰ ਦੇ ਦਿੱਤੀ। ਤੁਸੀਂ ਹੈਰਾਨ ਹੋਵੋਗੇ ਕਿ ਸੱਚ ਬੋਲਣ ਵਾਲੇ ਦੇ ਥਾਪੀ ਦੇਣ ਦੀ ਜਗ੍ਹਾ ਇਹਨਾਂ ਦੇ ਖਿਲਾਫ ਐਕਸ਼ਨ ਲੈ ਲਿਆ ਗਿਆ, ਇਹਨਾਂ ਨੂੰ ਸਸਪੈਂਡ ਕਰਤਾ ਗਿਆ, ਚਾਰਜ ਸ਼ੀਟ ਕਰਤੇ ਗਏ। ਇਹਨਾਂ ਦੇ ਪ੍ਰਧਾਨ ਨੂੰ ਕੋਈ ਗਿਆਰਾਂ ਸੌ ਚੋਂ ਢਾਈ ਸੌ ਮੁਲਾਜ਼ਮ, ਤੀਹ ਪਰਸੈਂਟ ਮੁਲਾਜ਼ਮ ਲੋਕਾਂ ਨੂੰ ਸੱਚ ਦੱਸਣ ਦੇ ਚੱਕਰ 'ਚ, ਸੱਚ ਕਾਗਜ਼ਾਂ ਦੇ ਲਿਆਉਣ ਦੇ ਚੱਕਰ 'ਚ ਅੱਜ ਸਸਪੈਂਡ ਹੋ ਗਿਆ। ਹੁਣ ਤੁਸੀਂ ਵੇਖੋ ਹਾਲਾਤ ਕੀ ਨੇ। ਜੇ ਕਿਸੇ ਪਿੰਡ 'ਚ, ਕਿਸੇ ਕੱਸੀ 'ਚ, ਨਹਿਰ 'ਚ ਪਾਣੀ ਨਹੀਂ ਆ ਰਿਹਾ, ਪਿੰਡ ਦੇ ਲੋਕ ਰੌਲਾ ਪਾਉਂਦੇ ਨੇ, ਤੇ ਪਟਵਾਰੀ ਦਾ ਫਰਜ਼ ਬਣਦਾ ਕਿ ਜੋ ਸੱਚ ਅਸਲੀਅਤ ਦੇ ਹਾਲਾਤ ਰਿਕਾਰਡ ਕਰੇ ਤੇ ਦੱਸੇ। ਮਗਰ ਸਰਕਾਰ ਉਹ ਅਸਲੀਅਤ ਨੂੰ ਸੁਣ ਕੇ ਹੀ ਰਾਜੀ ਨਹੀਂ। ਸਰਕਾਰ ਨੇ ਉਹਨਾਂ ਤੇ ਐਕਸ਼ਨ ਲੈਤਾ, ਸਸਪੈਂਡ ਕਰਤਾ। ਇਹ ਜੌੜਾ ਮਾਜਰਾ ਸਾਹਿਬ ਨੂੰ ਮਿਲੀ, ਮਗਰ ਜੌੜਾ ਮਾਜਰਾ ਸਾਹਿਬ ਨੇ ਵੀ ਇਹਨਾਂ ਦੀ ਇੱਕ ਨਹੀਂ ਸੁਣੀ। ਕਿਉਂ? ਹੁਣ ਗੱਲ ਨਿਕਲ ਕੇ ਬਾਹਰ ਆ ਰਹੀ ਹੈ, ਕੁਝ ਕਿਸਾਨ ਜਥੇਬੰਦੀਆਂ ਨੇ ਵੀ ਰੌਲਾ ਪਾਇਆ ਕਿ ਇਹ ਵਿਖਾਉਣਾ ਚਾਹੁੰਦੇ ਆ ਕਿ ਪੰਜਾਬ 'ਚ ਵਾਧੂ ਪਾਣੀ ਆ, ਸਾਡੀਆਂ ਟੇਲਾਂ ਤੱਕ ਪਾਣੀ ਪਹੁੰਚ ਰਿਹਾ, ਹਰੇਕ ਨੂੰ ਪਾਣੀ ਮਿਲ ਰਿਹਾ, ਇਸ ਲਈ ਵਾਧੂ ਪਾਣੀ ਦਾ ਮਤਲਬ ਕਿ ਤੁਸੀਂ ਰਾਜਸਥਾਨ ਨੂੰ ਪਾਣੀ ਦੇ ਦਿਓ, ਸਾਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਹਰਿਆਣੇ ਨੂੰ ਪਾਣੀ ਦੇ ਦਿਓ, ਕੋਈ ਪ੍ਰੋਬਲਮ ਨਹੀਂ। ਇਹ ਰਿਜ਼ਲਟ ਹੈ ਕਿ ਤੁਸੀਂ ਜਦ ਦਿੱਲੀ ਦੀ ਪਾਰਟੀ ਬਣਾਉਂਦੇ ਹੋ, ਹੁਕਮਰਾਨ ਤਾਕਤ 'ਚ ਬਹਿੰਦੇ। ਅਸੀਂ ਕਾਂਗਰਸ ਦਾ ਵੀ ਵੇਖਿਆ ਸੀ ਕਿਵੇਂ ਉਸ ਵੇਲੇ ਐਸ ਵਾਈ ਐਲ ਦੇ ਮੁੱਦੇ 'ਚ ਇੰਦਰਾ ਗਾਂਧੀ ਨੇ ਤੇ ਲక్ష్ਮਣ ਸਿੰਘ ਗਿੱਲ ਹੋਰਾਂ ਨੇ ਕਿਵੇਂ ਪੰਜਾਬ ਨਾਲ ਧੋਖਾ ਕੀਤਾ, ਉਸ ਵੇਲੇ ਦੇ ਮੁੱਖ ਮੰਤਰੀ ਨੇ ਕਿਵੇਂ ਪੰਜਾਬ ਨਾਲ ਧੋਖਾ ਕੀਤਾ। ਔਰ ਅੱਜ ਵੀ ਕੋਈ ਹਾਲਾਤ ਬਣ ਰਹੇ ਆ ਕਿ bhagwant mann ਕੇਜਰੀਵਾਲ ਨੂੰ ਖੁਸ਼ ਕਰਨ ਦੇ ਚੱਕਰ 'ਚ ਝੂਠੀਆਂ ਰਿਪੋਰਟਾਂ ਬਣਵਾ ਬਣਵਾ ਪੇਸ਼ ਕਰਾ ਰਿਹਾ ਕਿ ਪੰਜਾਬ 'ਚ ਪਾਣੀ ਪੂਰਾ, ਬਲਕਿ ਪੂਰਾ ਨਹੀਂ ਵਾਧੂ ਆ, ਤੁਸੀਂ ਇਹ ਪਾਣੀ ਭਾਵੇਂ ਰਾਜਸਥਾਨ ਦੇ ਦਿਓ, ਹਰਿਆਣੇ ਦੇ ਦਿਓ, ਮਗਰ ਅਸਲੀਅਤ ਇਹ ਤੋਂ ਉਲਟ ਹੈ। ਔਰ ਮੈਂ ਅੱਜ ਅਪੀਲ ਕਰਦਾ ਕਿ ਜਿੱਥੇ ਇਹਨਾਂ ਅਫਸਰਾਂ ਨੇ, ਪਟਵਾਰੀਆਂ ਨੇ ਜੋ ਸਹੀ ਕੰਮ ਕੀਤਾ, ਜਿੱਥੇ ਇਹਨਾਂ ਨੂੰ ਪ੍ਰਸ਼ੰਸਾ ਪੱਤਰ ਮਿਲਣਾ ਚਾਹੀਦਾ ਔਰ ਸਰਕਾਰ ਜਿਹੜੀ ਇਹ ਇਹਨਾਂ ਤੋਂ ਮਾਫੀ ਮੰਗੇ ਔਰ ਨਾਲ ਹੀ ਜੌੜਾ ਮਾਜਰਾ ਦੇ ਖਿਲਾਫ ਐਕਸ਼ਨ ਹੋਵੇ, ਜਿਹੜਾ ਪੰਜਾਬ ਦੀ ਇੱਕ ਝੂਠ ਤਸਵੀਰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਅਫਸੋਸ ਦੀ ਗੱਲ ਹੈ ਕਿ ਬਦਲਾਵ ਦੀ ਸਰਕਾਰ ਜਿੱਥੇ ਹਰ ਫਰੰਟ ਤੇ ਫੇਲ ਹੋ ਰਹੀ ਹੈ, ਉੱਥੇ ਝੂਠ ਦੇ ਪ੍ਰਚਾਰ, ਝੂਠ ਦੇ ਪ੍ਰਸਾਰ ਤੇ ਹਜ਼ਾਰਾਂ ਕਰੋੜ ਰੁਪਈਆ ਖਰਚ ਕਰਕੇ ਪੰਜਾਬ ਦਾ, ਪੰਜਾਬੀਆਂ ਦਾ ਨੁਕਸਾਨ ਕਰ ਰਿਹਾ।